ਅੰਮ੍ਰਿਤਸਰ ਹਰੀਪੁਰਾ ਦੇ ਇਲਾਕਾ ਨਿਵਾਸੀਆਂ ਨੇ ਪਿਛਲੇ ਪੰਜ ਦਿਨਾਂ ਤੋਂ ਪਾਣੀ ਅਤੇ ਬਿਜਲੀ ਨਾ ਆਉਣ ਤੇ ਕੀਤਾ ਪਿੱਟ ਸਿਆਪਾ। ਪੱਤਰਕਾਰ ਅਰਜਨਾ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਜ ਦਿਨ ਤੋਂ ਆਣ ਨਹੀਂ ਡਈ। ਬੱਚੇ ਇੰਨੇ ਪਰੇਸ਼ਾਨ ਨੇ, ਅਸੀਂ ਝੱਲਾ ਮਾਰ ਮਾਰ ਪੰਜ ਦਿਨ ਕੱਢੇ ਆ, ਪਾਣੀ ਨਹੀਂ ਆਣ ਡਿਆ। ਇੱਕ ਜੋੜ ਲਾ ਕੇ ਜਾਂਦੇ, ਦੌੜ ਜਾਂਦੇ ਨੇ ਘਰ ਨੂੰ। ਇਹ ਤਾਰ ਪਾਓ ਨਵੀਂ ਤੇ ਫੇਰ ਸਾਨੂੰ ਵੀ ਸੁੱਖ ਹੋਏ। ਪੰਜ ਦਿਨ ਤੋਂ ਕਲਪਣ ਡਈ ਦੁਨੀਆ। ਅੱਜ ਅਸੀਂ ਰਾਹ ਬੰਦ ਕੀਤਾ ਜੇ, ਅੱਜ ਅਸੀਂ ਰਾਹ ਨਹੀਂ ਜੇ ਖੋਲਣਾ ਜਿੰਨਾ ਚਿਰ ਇਹ ਤਾਰ ਨਾ ਪਾਇਆ ਜੇਈ ਨੇ। ਇੱਥੇ ਤੜਫਣ ਡਏ ਆ।
ਕੀ ਪ੍ਰੋਬਲਮ ਹੈ?
ਇਹ ਪ੍ਰੋਬਲਮ ਤਾਰ ਦੀ ਇਹੋ ਹੀ ਵੀ ਚੰਗਿਆੜੇ ਉਤਰੀ ਸਾਰੇ ਤਾਰ ਦਾ ਹਾਲ ਵੇ ਕੀ ਹੈ। ਇੱਥੇ ਤਾਰ ਹੋਣੀ ਨਹੀਂ ਚਾਹੀਦੀ। ਨਵੀਂ ਤਾਰ ਪਾਓ, ਨਵੀਂ ਤਾਰ ਪਾਓ ਮੋਟੀ ਤੇ ਇੱਥੇ ਖੰਭਿਆਂ 'ਚ ਪਾਓ ਬੱਚਿਆਂ ਦੀ ਬਾ- ਇੱਥੇ ਤਾਰ ਨਹੀਂ ਹੋਣੀ ਚਾਹੀਦੀ ਮੁਹੱਲੇ 'ਚ। ਇੰਨਾ ਚੰਗਿਆੜਾ ਨਿਕਲਦਾ, ਸਾਰੀਆਂ ਦੁਕਾਨਾਂ 'ਚ ਪਰੇਸ਼ਾਨ ਆ। ਆਹ ਮੁਹੱਲੇ ਦਾ ਤਾਰਾਂ ਵੇਖੋ, ਇਹਨੇ ਪਾਈ ਦੀਆਂ ਕਿਸ ਤਰ੍ਹਾਂ ਜੋੜ ਮੁਹੱਲੇ ਵਾਲੇ ਆ। ਇੰਨੀ ਜਨਤਾ ਆਈ ਏ ਤੇ ਇਹ ਵੇਖੋ ਵੀ ਕਿੰਨੀ ਪਰੇਸ਼ਾਨੀ ਹੈ ਪੰਜ ਦਿਨ ਤੋਂ।
ਹੋਰ ਕੀ ਮੰਗ ਕਰਦੇ ਜੀ?
ਹੁਣ ਇਹੀ ਹੈ ਵੀ ਸਾਡੀ ਤਾਰ ਬਦਲੋ ਤੇ ਇੱਧਰ ਖੰਭੇ ਵੱਲ ਲਾਓ ਤੇ ਨਵੀਂ ਤਾਰ ਪਾਓ। ਸਾਡੀ ਤਾਰ ਨਹੀਂ ਇੱਥੇ ਮਾੜੀ ਪਾਣੀ ਚਾਹੀਦੀ। ਇਹ ਸਾਰੀ ਤਾਰ ਬਦਲੋ ਤੇ ਖੰਭਿਆਂ 'ਚ ਲਾਓ। ਗਲੀਆਂ 'ਚ ਤਾਰਾਂ ਨਹੀਂ ਹੁੰਦੀਆਂ। ਦਾ ਜੋੜ ਵੇਖੋ, ਇਹਦੀ ਸਾਰੀ ਜੋੜ ਦੀ ਲਾ ਵੇ ਕੀ ਹਾਲ ਹੋਇਆ।
ਸਾਰੇ ਲੋਕਾਂ ਦੀਆਂ ਬੱਤੀਆਂ।
ਨਿੱਕੀ ਨਿੱਕੀ ਵੇਖ ਜੋੜ ਕਿਸ ਤਰ੍ਹਾਂ ਨੰਗੇ, ਉਹ ਵੇਖ ਕਿੱਥੇ ਖੰਭੇ ਨਾਲ ਦੁਕਾਨ ਦੇ ਉੱਤੇ ਜੋੜ ਏ। ਆਣ ਕੇ ਵੇਖੋ ਤੇ ਜਈ ਤੇ ਆਉਂਦੇ ਹੀ ਨਹੀਂ ਇੱਥੇ ਸਰ।
ਤੁਸੀਂ ਆਪ ਹੋ?
ਆਹੋ, ਇਹ ਜ਼ਿੰਮੇਵਾਰ ਆਪ ਇਹ ਘਰਾਂ 'ਚ ਇਹ ਬੱਤੀ ਦੇ ਆਹ ਹਾਲੇ ਮੋੜਾਂ ਦੇ ਉੱਤੇ ਲਾਇਆ ਤੇ ਜੋੜ, ਤਿੰਨ ਤਿੰਨ ਜੋੜ ਲੱਗੇ ਦੁਕਾਨਾਂ ਦੇ ਨਾਲ।
ਉਹ ਜਦੋਂ ਮਰਜ਼ੀ ਉੱਤੋਂ ਚੰਗਿਆੜੇ
ਨਹੀਂ, ਚੰਗਿਆੜੇ ਜੋੜ ਲਾਉਂਦੇ ਹੀ ਨਹੀਂ ਸਹੀ। ਆਣ ਕੇ ਜੋੜ ਵੇਖੋ।
ਤੜਫਦੇ ਰਾਤ।
ਨਹੀਂ, ਇਹ ਸਾਰੇ ਤੜਫਣ ਡੇ, ਇੰਨੀ ਇੰਨੀ ਨੰਗੀ ਤਾਰ ਏ।
ਸਾਰੀ ਸਾਰੀ ਰਾਤ ਜਾਗ
ਸਾਰੀ ਪੰਜ ਦਿਨ ਹੋ ਗਏ ਲੋਕਾਂ ਨੂੰ ਪਰੇਸ਼ਾਨ ਹੁੰਦਿਆਂ। ਆ ਵੇਖੋ ਜਨਤਾ ਕਿਸ ਤਰ੍ਹਾਂ ਖੜੀ ਹੈ।
ਹਾਂ।
ਇਹ ਜਿਨ੍ਹਾਂ ਦੇ ਖੜੀਆਂ ਉਹੀ ਆ ਕੇ ਖਲੋਤੇ ਨੇ।
ਇਹਨਾਂ ਕੋ ਨਾ ਤਾਰ, ਇਹ ਤਾਰ ਨਵੀਂ ਪਾਓ, ਇੱਥੋਂ ਲਾਓ, ਖੰਭਿਆਂ 'ਚ ਲਾਓ। ਆਹੋ, ਪਾਣੀ ਨਹੀਂ ਆਣ ਡਿਆ, ਸਾਰੇ ਕੱਖ ਵੀ ਨਹੀਂ ਆਉਂਦਾ। ਬੱਤੀ ਹੋਏਗੀ ਤੇ ਪਾਣੀ ਆਣਾ। ਇਹ ਕੋਈ ਜਈ ਨਹੀਂ ਸਾਡਾ ਸੁਣਦਾ ਨਾ ਸਲਾਮ।
ਇਹ ਇਲਾਕਾ ਹਰੀਪੁਰਾ ਗਲੀ ਨੰਬਰ ਨੌ ਦੇ ਕੋਲ ਬੋਲਣ ਡਿਆ ਵਾਂ। ਸਾਨੂੰ ਪੰਜ ਸੱਤ ਦਿਨਾਂ ਤੋਂ ਬਿਜਲੀ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਜਿਹਦੇ 'ਚ ਮਾਵਾਂ ਭੈਣਾਂ ਬਜ਼ੁਰਗ ਹੈਗੀਆਂ ਨੇ, ਜਿਨ੍ਹਾਂ 'ਚ ਕੁਛ ਲੋਕ ਐਸੇ ਵੀ ਨੇ ਜਿਹੜੇ ਬਿਮਾਰ ਹੈਗੇ ਨੇ, ਜਿਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਬਿਜਲੀ ਦੀ। ਬਿਜਲੀ ਬੋਰਡ ਜਦੋਂ ਵੀ ਆਉਂਦਾ, ਇੱਕ ਤਾਰ ਟੋਟਾ ਤਾਰ ਦਾ ਪਾ ਕੇ ਆਸ਼ਵਾਸਨ ਦੇ ਜਾਂਦਾ ਹੈ ਕਿ ਕੋਈ ਗੱਲ ਨਹੀਂ, ਕਿ ਅਸੀਂ ਠੀਕ ਕਰ ਦਿੱਤੀ ਹੈ, ਪਰ ਇਹ ਚੀਜ਼ ਨਾ ਤੇ ਉਹਨਾਂ ਨੂੰ ਕੰਟਰੋਲ ਹੋ ਰਹੀ ਹੈ ਤੇ ਨਾ ਉਹਨਾਂ ਕੋਲ ਕੋਈ ਫਾਲਟ ਪਕੜਿਆ ਜਾ ਰਿਹਾ, ਜਿਸ ਕਰਕੇ ਐਸ ਮੁਹੱਲੇ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੈ। ਮੁਹੱਲੇ ਵਾਲਿਆਂ ਦਾ ਦਿਲ ਤੇ ਨਹੀਂ ਕਰਦਾ ਇਹ ਕੰਮ ਕਰਨ ਨੂੰ, ਪਰ ਮਜਬੂਰ ਹੋ ਕੇ ਇਹ ਕਦਮ ਉਹਨਾਂ ਨੂੰ ਚੁੱਕਣਾ ਪਿਆ, ਜਿਸ ਕਰਕੇ ਇਹ ਧਰਨਾ ਦੇਣਾ ਪਿਆ।
ਕੀ ਕਾਰਨ ਹੈ ਜਿਹੜੀ ਰੋਜ਼ ਤਾਰ ਉੱਡ ਜਾਂਦੀ ਹੈ?
ਮੈਂ ਹਾਂਜੀ,
ਕੀ ਕਾਰਨ ਹੈ ਜਿਹੜੀ ਰੋਜ਼ ਤਾਰ ਅੱਗ ਲੱਗੀ, ਤਾਰ ਉੱਡ ਜਾਂਦੀ ਹੈ? ਕੀ ਲੋਡ ਜ਼ਿਆਦਾ ਵਾ? ਛੋਟੇ ਬੱਚੇ ਬਾਰੇ ਵੀ ਦੱਸ।
ਕਿਉਂਕਿ ਇਸ ਕਰਕੇ ਲੋਡ ਜ਼ਿਆਦਾ ਹੈਗਾ, ਲੋਡ ਜ਼ਿਆਦਾ, ਲੋਡ ਨੂੰ ਵੰਡਣਾ ਚਾਹੀਦਾ। ਇਹਨਾਂ ਨੂੰ ਆਪਣੇ ਤਰੀਕੇ ਨਾਲ ਬਿਜਲੀ ਬੋਰਡ ਨੂੰ ਮੇਨਟੇਨ ਕਰਨਾ ਚਾਹੀਦਾ, ਜਿਹੜਾ ਲੋਡ ਹੈ ਵੰਡਿਆ ਜਾਏ, ਸਾਰਿਆਂ ਨੂੰ ਪ੍ਰੋਪਰ ਬਿਜਲੀ ਮਿਲੇ। ਇਸ ਕਰਕੇ ਮੇਰੀ ਤਾਂ ਗੁਜ਼ਾਰਿਸ਼ ਇਹਨਾਂ ਅੱਗੇ ਇਹੋ ਹੀ ਹੈ ਕਿ ਪੰਜਾਬ ਬਿਜਲੀ ਬੋਰਡ ਨੂੰ ਕਿ ਇਸ ਕੋਈ ਤਰੀਕੇ ਨੂੰ ਅਪਣਾਉਣ ਜਿਹਦੇ ਕਰਕੇ ਇਹ ਲੋਡ ਵੰਡਿਆ ਜਾਵੇ ਅਤੇ ਲੋਕਾਂ ਦੀ ਪਰੇਸ਼ਾਨੀ ਨੂੰ ਦੂਰ ਕੀਤਾ ਜਾਵੇ। ਲੀਡਰ ਸਾਹਿਬਾਨਾਂ ਅੱਗੇ ਹੱਥ ਜੋੜ ਕੇ ਬੜੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਇਲਾਕੇ ਵੱਲ ਧਿਆਨ ਦੇਣ। ਗਰੀਬ ਇਲਾਕਾ, ਇਹ ਗਰੀਬ ਇਲਾਕਾ ਤੁਹਾਨੂੰ ਅੱਗੇ ਲੈ ਕੇ ਜਾਂਦਾ, ਪਰ ਇਸ ਇਲਾਕੇ ਨੂੰ ਪਿੱਛੇ ਨਾ ਰੱਖੋ, ਅੱਖਾਂ ਤੋਂ ਦੂਰ ਨਾ ਰੱਖੋ, ਜਿਸ ਕਰਕੇ ਕਿ ਇਹ ਲੋਕ ਬਹੁਤ ਮਜਬੂਰ ਹੋ ਜਾਣ।
ਮੈਂ ਇਲਾਕਾ ਨਿਵਾਸੀ ਹਾਂ ਹਰੀਪੁਰੇ ਦਾ। ਦੇਖੋ ਜੀ, ਪੰਜ ਰਾਤਾਂ ਹੋ ਗਈਆਂ, ਰਾਤੀ ਰੋਜ਼ ਗਿਆਰਾਂ ਸਾਢੇ ਗਿਆਰਾਂ ਲਾਈਟ ਚਲੀ ਜਾਂਦੀ ਹੈ। ਕਦੀ ਸਵੇਰੇ ਤਿੰਨ ਵਜੇ ਆਉਂਦੀ ਹੈ, ਕਦੀ ਦੁਪਹਿਰੀ ਇੱਕ ਵਜ ਜਾਂਦਾ, ਕਦੀ ਬਾਰਾਂ ਵਜ ਜਾਂਦਾ, ਲੇਕਿਨ ਉਹੀ ਕੇਬਲ ਬਾਰ-ਬਾਰ ਸੜਦੀ ਹੈ। ਉੱਥੇ ਟਾਂਕੇ ਲਾ ਕੇ ਚਲੇ ਜਾਂਦੇ ਨੇ, ਆਪਣੇ ਵੱਲੋਂ ਕਰਕੇ ਜਾਂਦੇ, ਲੇਕਿਨ ਇਹ ਕੱਚਾ ਕੰਮ ਹੈ।
ਕਿਹਦੀ ਨਾਕਾਮੀ ਭਾਜੀ ਹੈ?
ਇਹ ਬਿਜਲੀ ਬੋਰਡ ਦੀ ਹੈ ਜੀ। ਵੇਖੋ, ਆਪਾਂ ਤਿੰਨ ਚਾਰ ਦਿਨ ਹੋ ਗਏ, ਪੰਜ ਦਿਨ ਹੋ ਚੱਲੇ ਆ, ਜੇਈ ਕਦੀ ਇੱਕ ਵਾਰੀ ਵੀ ਨਹੀਂ ਜੇਈ ਆਇਆ। ਜੇ ਉਹ ਆਇਆ, ਉਹਨੇ ਮੁ- ਜੇ ਮੁਆਇਨਾ ਕੀਤਾ ਉਹਨੇ ਇੱਕ ਵਾਰੀ ਆ ਕੇ, ਚਲੋ ਜੀ ਠੀਕ ਹੈ, ਚਲਾ ਗਿਆ, ਲੇਕਿਨ ਕੇਬਲ ਉਦਾਂ ਦੀ ਉਦਾਂ ਹੀ ਹੈ। ਅਸੀਂ ਚਾਹੁੰਦੇ ਹਾਂ ਸਾਰੀ ਕੇਬਲ ਸਾਰੀ ਕੇਬਲ ਚੇਂਜ ਹੋਵੇ, ਕੱਲ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਫਿਰ ਇਹ ਕਹਿੰਦੇ ਆ ਲੋਡ ਵੱਧਦਾ ਏ। ਦੇਖੋ ਜੀ, ਇੰਨੇ ਸਾਲ ਹੋ ਗਏ ਆ, ਬਿਜਲੀ ਬੰਦ ਹੁੰਦੀ ਹੈ ਹਰ ਹਫਤੇ, ਕਹਿੰਦੇ ਆ ਜ਼ਰੂਰੀ ਮੁਰੰਮਤ ਹੋ ਰਹੀ ਹੈ। ਇਹਦੀ ਕਿਹੜੀ ਕਿਹੜੀ ਮੁਰੰਮਤ ਜਿਹੜੀ ਮੁੱਕਦੀ ਨਹੀਂ ਪਈ ਹਜੇ ਤੱਕ? ਕੇਬਲ ਸੜੀ ਜਾਂਦੀ ਵੀ, ਟਰਾਂਸਫਾਰਮਰ ਸੜੀ ਜਾਂਦੇ ਪਏ ਆ। ਕੱਟ ਕਾਹਦੇ ਗਲੇ ਕਾਹਦੇ ਇਰਾਦੇ ਕੱਟ ਜੇ ਤੁਹਾਡੇ ਕੋਲ ਮੁਰੰਮਤ ਨਹੀਂ? ਬੱਤੀ ਜਾਂਦੀ ਹੈ ਸਿਰਫ ਸਾਡੀ ਗਲੀ ਦੀ ਜਾਂ ਦੋ ਤਿੰਨ ਗਲੀਆਂ ਦੀ, ਬਾਕੀ ਸਾਰੇ ਮੁਹੱਲੇ ਦੀ ਬੱਤੀ ਨਹੀਂ ਜਾਂਦੀ।
ਕਿ ਉੱਥੇ ਸਾਰੇ ਕੰਮ ਹੋ ਚੁੱਕੇ ਆ। ਸਾਡਾ ਟਰਾਂਸਫਾਰਮਰ ਇੱਕ ਇੱਕੋ ਰਹਿ ਗਿਆ ਜਿੱਥੇ ਨਵੇਂ ਥਿੰਬਲ ਨਹੀਂ ਪਾਏ ਗਏ, ਬਾਕੀ ਸਾਰੇ ਟਰਾਂਸਫਾਰਮਰ ਥਿੰਬਲ ਪਾਏ ਗਏ ਆ, ਇੱਥੇ ਕਿਉਂ ਨਹੀਂ ਪਾਏ ਗਏ? ਇਹਦਾ ਰੀਜ਼ਨ ਮੈਂ ਪੁੱਛਣਾ ਚਾਹੁੰਦਾ ਵਾਂ।
ਜੀ, ਮੈਂ ਆਪਣੇ ਇਲਾਕੇ ਨੂੰ ਇਹੋ ਵਿਸ਼ਵਾਸ ਦਵਾਇਆ ਕਿ ਤਿੰਨ ਦਿਨ ਤੋਂ ਨਾ ਲਾਈਟ ਬਹੁਤ ਖਰਾਬ ਕਰ ਰਹੀ ਆ। ਸਾਡੇ ਐਸਡੀਓ ਸਾਹਿਬ ਜੀ, ਜਗਤਾਰ ਭਾਜੀ ਵੀ ਇੱਥੇ ਆ ਗਏ ਆ। ਇਹਨਾਂ ਨੇ ਮੌਕੇ ਦੇ ਜਿਹੜੇ ਜੇਈ ਸਾਹਿਬ ਸਾਡੇ ਫੋਨ ਨਹੀਂ ਚੁੱਕਦੇ, ਉਹਨਾਂ ਨੂੰ ਵੀ ਬੰਦੇ ਦੇ ਪੁੱਤਾਂ ਵਾਂਗੂ ਟਾਈਮ ਸਿਰ ਇੱਥੇ ਬੁਲਾਇਆ ਵਾ ਤੇ ਸਾਨੂੰ ਚਾਚਾ ਜੀ ਨੇ ਕਿਹਾ ਤੂੰ ਇੱਥੇ ਨਾਲ ਖਲੋ, ਬਾਰਾਂ ਵਜੇ ਤੱਕ ਲਾਈਟ ਸਹੀ ਹੋਊਗੀ ਜੀ। ਜੇ ਨਹੀਂ ਹੋਏਗੀ ਤੇ ਦੁਬਾਰਾ ਇੱਥੇ ਨਹੀਂ ਕੋਈ ਵਧੀਆ ਥਾਂ ਤੇ ਬਹਿ ਜਾਵਾਂਗੇ। ਠੀਕ ਆ ਭਾਜੀ, ਮੇਰਾ ਇਲਾਕੇ ਦਾ ਮੈਸੇਜ ਆ ਜੀ, ਪਰ ਲਾਈਟ ਹੋਏਗੀ ਟਾਈਮ ਸਿਰ ਸਹੀ ਹੋਏਗੀ।
ਤੇ ਅੱਗੇ ਤੋਂ ਨਿਵਾਸੀਓ, ਕਿਉਂਕਿ ਤੁਹਾਨੂੰ ਸਾਨੂੰ ਪਤਾ ਹੀ ਆ ਕਿ ਗਰਮੀ ਬਹੁਤ ਪੈ ਰਹੀ ਹੈ ਤੇ ਓਵਰਲੋਡ ਹੋ ਗਿਆ ਸਿਸਟਮ ਸਾਰਾ, ਪਰ ਕਿਉਂਕਿ ਬਾਰ-ਬਾਰ ਕੰਪਲੇਂਟ ਆ ਰਹੀ ਹੈ ਇੱਕ ਹਫ਼ਤੇ ਤੋਂ, ਅਸੀਂ ਕੰਪਲੇਂਟ ਸਾਰੀਆਂ ਅਟੈਂਡ ਕਰਵਾਈਆਂ ਨੇ। ਕੁਦਰਤੀ ਆ ਇਹ ਕੰਪਲੇਂਟ ਨਹੀਂ ਅਟੈਂਡ ਹੋ ਸਕੀ, ਹੁਣੇ ਕਰਵਾ ਦਿੰਦੇ ਆ, ਨਵੀਂ ਕੇਬਲ ਪਾ ਦਿੰਦੇ ਆ। ਜੇ ਫਿਰ ਵੀ ਇਸ ਤੋਂ ਇਲਾਵਾ ਵੀ ਲੋਡ ਵਧੇਗਾ, ਅਸੀਂ ਬਾਈਫਰਕੇਸ਼ਨ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਨਵੀਆਂ ਕੇਬਲਾਂ ਪਾ ਕੇ ਸਾਰਾ ਇਲਾਕਾ ਚਾਲੂ ਕਰਾਵਾਂਗੇ। ਕਿਸੇ ਨੂੰ ਕੋਈ ਲਾਂਭਾ ਨਹੀਂ ਆਏ।